ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜੋ ਬਿਲਡਿੰਗ ਦੇਖ ਰਹੇ ਹੋ, ਇਹ ਪਿੰਡ ਘਨੌਰ ਕਲਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੀ ਹੈ ਤੇ ਇਸ ਬਿਲਡਿੰਗ ਦੇ ਹੇਠਾਂ ਲੰਗਰ ਹਾਲ ਹੈ ਤੇ ਇਸ ਦੇ ਉੱਪਰ ਦਰਬਾਰ ਸਾਹਿਬ ਸੁਸ਼ੋਭਿਤ ਹੈ। ਤੋ ਜਿਹੜਾ ਇਹ ਸਾਹਮਣੇ ਸ਼ੈੱਡ ਹੈ, ਇੱਥੇ ਲੰਗਰ ਹਾਲ, ਲੰਗਰ ਬਣਾਇਆ ਜਾਂਦਾ ਹੈ ਤੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਜਾਂਦਾ ਹੈ ਤੇ ਇੱਥੋਂ ਤਿਆਰ ਕਰਕੇ ਫਿਰ ਸਾਹਮਣੇ ਲੰਗਰ ਹਾਲ 'ਚ ਵਰਤਾਇਆ ਜਾਂਦਾ ਹੈ। ਭਾਂਡੇ ਮਾਂਜਣ ਵਾਲਾ ਸ਼ੈੱਡ ਇਸ ਦੇ ਨਾਲ ਹੀ ਤਿਆਰ ਕੀਤਾ ਗਿਆ ਹੈ। ਇਹ ਗੇਟ ਨਿਕਲਦਾ ਉੱਧਰ ਨੂੰ ਤੇ ਇਹ ਹੁਣ ਲਿਫਟ ਤਿਆਰ ਕੀਤੀ ਜਾ ਰਹੀ ਹੈ, ਜੋ ਬਜ਼ੁਰਗ ਜਿਨ੍ਹਾਂ ਤੋਂ ਪੌੜੀਆਂ ਨਹੀਂ ਚੜ੍ਹੀਆਂ ਜਾਂਦੀਆਂ, ਉਹ ਉੱਪਰ ਜਾ ਕੇ ਮੱਥਾ ਟੇਕ ਸਕਣ। ਤੇ ਇਹ ਇਸ ਵਾਰ ਮੇਰੇ ਖਿਆਲ ਨਾਲ ਚਾਲੂ ਹੋ ਜੂਗੀ ਬਿਲਡਿੰਗ। ਤੇ ਆ ਜਾਓ ਆਪਾਂ ਉੱਪਰ ਦਰਬਾਰ ਸਾਹਿਬ ਵਿੱਚ ਮੱਥਾ ਟੇਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਮਤਿ ਲਗਾਈਐ, ਗੁਰ ਮਤ ਕਰਾਏ।
ਉਤਰ ਤਰੇ ਸਾਰ। ਪਉੜੀ। ਮਨਮੁਖ ਅੰਦਰ ਨਾ ਭਾਲਣੀ, ਮੂਠੇ ਅਹੰ ਮਤੇ। ਚਾਰੇ ਕੁੰਡਾ ਭਵ ਥਕੇ, ਅੰਦਰ ਤਿਖ ਤਤੇ। ਸਿਮਰਿਤ ਸਾਸਤ ਨਾ ਸੋਧਨੀ, ਮਨਮੁਖ ਵੇਗੁਤੇ। ਬਿਨ ਗੁਰ ਕਿਨੈ ਨ ਪਾਇਓ, ਹਰ ਨਾਮ ਹਰ ਸਤੇ। ਤਤ ਗਿਆਨ ਵਿਚਾਰਿਆ, ਹਰ ਜਪ ਹਰ ਗਤੇ। ਸ਼ਲੋਕ ਮਹੱਲਾ ਦੂਜਾ। ਮਹੱਲਾ ਪਹਿਲਾ। ਜਿਨ ਕੀਆ ਤਿਨ ਦੇਖਿਆ, ਆਪੇ ਜਾਣੈ ਸੋਏ। ਕਿਸਨੋ ਕਹੀਐ ਨਾਨਕਾ, ਜਾ ਘਰ ਵਰਤੈ ਸਭ। ਸੋਗ ਨਾ ਮੋਹਿ ਜਰ, ਨਾਨਕ ਨਾਮ ਮਨ ਮਹਿ ਸੰਜਮ ਧਰ। ਸ਼ਲੋਕ ਮਹੱਲਾ ਪੰਜਵਾਂ। ਮਾਇਆ ਮਨਹੁ ਨ ਵਿਸਰੈ, ਮਾਗੈ ਦਮਾ ਦਮ। ਸੋ ਪ੍ਰਭ ਚਿਤ ਨ ਆਵਈ, ਨਾਨਕ ਨਹੀਂ ਕਰਮ। ਮਹੱਲਾ ਪੰਜਵਾਂ। ਮਾਇਆ ਸਾਥ ਨ ਚੱਲਈ, ਕਿਆ ਲਪਟਾਵਹਿ ਅੰਧ। ਗੁਰ ਕੇ ਚਰਨ ਧਿਆਏ ਤੂੰ, ਟੂਟਹਿ ਮਾਇਆ ਬੰਧ। ਪਉੜੀ। ਭਾਣੈ ਹੁਕਮ ਮਨਾਇਓਨ, ਭਾਣੈ ਸੁਖ ਪਾਇਆ। ਭਾਣੈ ਸਤਿਗੁਰ ਮੇਲਿਓਨ, ਭਾਣੈ ਸੱਚ ਧਿਆਇਆ। ਭਾਣੇ ਜੇਵਡ ਹੋਰ ਦਾਤ ਨ।